ਸਾਡੇ ਤਾਂ ਸਰ ਮੀਡੀਆ ਵੀ ਰਲਾ ਲਿਆ ਵੱਡਿਆਂ ਬੰਦਿਆਂ ਨੇ, ਅਮੀਰ ਬੰਦਿਆਂ ਨੇ। ਉਹ ਕਹਿੰਦੇ
ਮੀਡੀਆ ਨਹੀਂ ਲੜਦਾ ਹੁੰਦਾ ਫਿਰ ਮੀਡੀਆ ਦੇ ਸਾਹਮਣੇ ਆ।
ਨਹੀਂ, ਸਾਡੇ ਮਹਿਤਪੁਰ ਵਾਲਾ।
ਉਹ ਜਦੋਂ ਉੱਥੇ ਵਾਲੇ ਜਿਹੜੇ ਤਹਿਸੀਲਦਾਰ ਸਾਹਿਬ ਆ, ਉਹਨਾਂ ਨੂੰ ਵੀ ਚਾਹੀਦਾ ਵੀ ਜਾ ਕੇ ਉਹ ਮੰਡੀਆਂ ਚੈੱਕ ਕਰਨ, ਲੋਕਾਂ ਨੂੰ ਜਾ ਕੇ ਮਿਲਣ, ਫਿਰ ਤਾਲਮੇਲ ਬਣਦਾ।
ਸਰ, ਅਸੀਂ ਇੱਕ ਇੱਕ ਬੱਲੀ ਚੱਕ ਕੇ, ਛੱਟਾ ਚੱਕ ਕੇ ਵਿੱਚ ਰੱਖਦੇ ਮਸ਼ੀਨ ਦੇ। ਉੱਥੋਂ ਅਸੀਂ ਕਣਕ ਦਾਣਾ ਦਾਣਾ ਇਕੱਠਾ ਕਰਕੇ ਲਿਆਉਣੀ। ਇੱਥੇ ਦੇਖੋ ਸਾਡੇ ਬੈਠੇ ਲੁੱਟ ਇੱਕ ਵੱਡੀ।
ਇੱਕ ਵਾਰੀ ਹੋਇਆ ਚੈੱਕ, ਵਾਰੀ ਪਹਿਲੀ ਵਾਰੀ ਹੋਇਆ।
ਇਹ ਪਹਿਲੀ ਵਾਰੀ ਹੋਇਆ ਜੀ ਮੈਂ ਪਹਿਲੀ ਪਹਿਲੀ ਵਾਰੀ ਅਸੀਂ ਚੈੱਕ ਕੀਤਾ ਤੇ।
ਜਿਹੜੇ ਉੱਥੇ ਤਹਿਸੀਲਦਾਰ ਸਾਹਿਬ ਆ
ਹਾਂਜੀ ਸਰ, ਕੀ ਨਾਮ ਜੀ?
ਕਸ਼ਮੀਰ ਸਿੰਘ ਪੰਨੂ, ਤੰਦਾਵਰਾ, ਦੁਬਾ ਭਾਰਤੀ ਕਿਸਾਨ ਯੂਨੀਅਨ ਦੋਆਬਾ ਦੇ ਪ੍ਰਧਾਨ ਮਹਿਤਪੁਰ।
ਕੀ ਅੱਜ ਕਾਰਨ ਹੋਇਆ ਤੁਹਾਨੂੰ ਜਿਹੜਾ ਮੰਗ ਪੱਤਰ ਦੇਣੇ ਪੈ ਰਹੇ ਆ?
ਅੱਜ ਇੱਧਰ ਤੋਂ ਸਾਡੇ ਮਹਿਤਪੁਰ ਦੇ ਵਿੱਚ ਮੰਡੀ ਦੇ ਵਿੱਚ ਜਿਹੜੀ ਆ ਵੱਡੀ ਲੁੱਟ ਹੋ ਰਹੀ ਹੈ ਕਿਸਾਨਾਂ ਦੀ। ਅਸੀਂ ਸਾਰੀ ਮੰਡੀ ਚੈੱਕ ਕੀਤੀ ਆ, ਉਹਦੇ ਵਿੱਚ ਜਿਹੜੇ ਛੇ ਹੈਗੇ ਆੜ੍ਹਤੀ ਆ, ਉਹਨਾਂ ਨੇ ਵੱਡੇ ਪੱਧਰ ਤੇ ਲੁੱਟ ਕੀਤੀ ਹੈ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਪ੍ਰੀਤਮ ਸਿੰਘ ਬਲਵੰਤ ਸਿੰਘ ਦੇ ਕੰਡੇ ਦਾ ਤੋਲ ਜਿਹੜਾ ਵਾ ਉਹ ਇਕਵੰਜਾ ਕਿਲੋ ਪੰਜ ਸੌ ਗ੍ਰਾਮ ਹੋਇਆ, ਜਿਹੜਾ ਕਿ ਚਾਹੀਦਾ ਸੀ ਪੰਜਾਹ ਕਿਲੋ ਛੇ ਸੌ ਗ੍ਰਾਮ। ਇਸ ਤਰ੍ਹਾਂ ਬੜੀ ਵੱਡੀ ਨੌ ਸੌ ਗ੍ਰਾਮ ਵੱਧ ਤੋਲਿਆ ਇੱਕ ਗੱਟੇ ਮਗਰ, ਤੇ ਦੋ ਗੱਟਿਆਂ ਦੇ ਮਗਰ ਤਕਰੀਬਨ ਕੁਇੰਟਲ ਦੇ ਮਗਰ ਇੱਕ ਕੁਇੰਟਲ ਅੱਠ ਕਿਲੋ ਮਤਲਬ ਬਣਦਾ, ਅੱਠ ਸੌ ਗ੍ਰਾਮ ਬਣਦਾ, ਬੜੀ ਵੱਡੀ ਲੁੱਟ ਆ। ਇਸ ਤੋਂ ਇਲਾਵਾ ਜਸਪਾਲ ਸਿੰਘ ਆ, ਸਰਬਜੀਤ ਸਿੰਘ ਖਹਿਰਾ ਮਸਰਕਾ, ਉਹਨਾਂ ਦੇ ਕੰਡੇ ਤੇ ਚੈੱਕ ਕੀਤਾ ਤੇ ਇਕਵੰਜਾ ਕਿਲੋ ਤਿੰਨ ਸੌ ਗ੍ਰਾਮ ਹੋਇਆ। ਉਹਨਾਂ ਦੇ ਵੀ ਸੱਤ ਸੌ ਗ੍ਰਾਮ ਜਿਹੜਾ ਇੱਕ ਗੱਟੇ ਮਗਰ ਜਿਹੜਾ ਉਹ ਵੱਧ ਤੁਲਦਾ ਸੀਗਾ। ਉਹ ਜਿਹੜਾ ਕੁਇੰਟਲ ਦੇ ਮਗਰ ਜਿਹੜਾ ਵਾ ਇੱਕ ਕੁਇੰਟਲ ਚਾਰ ਕਿਲੋ ਚਾਰ ਸੌ ਗ੍ਰਾਮ ਬਣਦਾ। ਇਸ ਤਰ੍ਹਾਂ ਹੀ ਹੋਰ ਜਿਹੜੇ ਸੋਹਣ ਲਾਲ ਸੀ ਮਗਲਾਨੀ, ਉਹਨਾਂ ਦਾ ਵਜਨ ਵੀ ਇਕਵੰਜਾ ਕਿਲੋ ਅੱਠ ਸੌ ਗ੍ਰਾਮ ਹੋਇਆ, ਜਿਹੜਾ ਕਿ ਬਾਰਾਂ ਸੌ ਗ੍ਰਾਮ ਇੱਕ ਗੱਟੇ ਮਗਰ ਬਣਦਾ ਤੇ ਕੁਇੰਟਲ ਮਗਰ ਚੌਵੀ ਸੌ, ਦੋ ਕਿਲੋ ਢਾਈ ਕਿਲੋ ਲਗਭਗ ਬਣਦਾ। ਇਸੇ ਤਰ੍ਹਾਂ ਹੋਰ ਵੀ ਜਿਹੜੇ ਸੀਗੇ, ਇੱਕ ਅੱਗੇ ਸੋਹਣ ਲਾਲ ਮੁਲਤਾਨੀ ਹੋ ਗਿਆ, ਇੱਕ ਹੋ ਗਿਆ ਮਾਲੋਵਾਲ ਟ੍ਰੇਨ ਕੰਪਨੀ, ਇਹਨਾਂ ਦਾ ਜਿਹੜਾ ਵਜਨ ਸੀ ਇਕਵੰਜਾ ਕਿਲੋ ਚਾਰ ਸੌ ਗ੍ਰਾਮ ਬਣਿਆ। ਇਹਨਾਂ ਦਾ ਵੀ ਅੱਠ ਸੌ ਗ੍ਰਾਮ ਜਿਹੜਾ ਵੱਟੇ ਮਗਰ ਕੱਟੇ ਮਗਰ ਗੱਟੇ ਮਗਰ ਵਾਧੂ ਤੋਲਿਆ, ਜਿਹੜਾ ਕਿ ਕੁਇੰਟਲ ਦੇ ਮਗਰ ਇੱਕ ਕਿਲੋ ਚਾਰ ਸੌ ਗ੍ਰਾਮ ਬਣਦਾ। ਇਸੇ ਤਰ੍ਹਾਂ ਸੁਰਜੀਤ ਸਿੰਘ ਬਲਦੇਵ ਸਿੰਘ ਦਾ ਵਜਨ ਤੋਲਿਆ, ਉਹਨਾਂ ਦਾ ਇਕਵੰਜਾ ਕਿਲੋ ਤਿੰਨ ਸੌ ਗ੍ਰਾਮ ਜਿਹੜਾ ਪਾਇਆ ਗਿਆ, ਜਿਹੜਾ ਸੱਤ ਸੌ ਗ੍ਰਾਮ ਜਿਹੜਾ ਵਾ ਉਹ ਗੱਟੇ ਮਗਰ ਵਾਧੂ ਪਾਇਆ ਗਿਆ, ਜਦ ਕਿ ਕੁਇੰਟਲ ਦੇ ਮਗਰ ਇੱਕ ਕੁਇੰਟਲ ਚਾਰ ਸੌ ਗ੍ਰਾਮ ਜਿਹੜਾ ਹੈਗਾ, ਇੱਕ ਕਿਲੋ ਚਾਰ ਸੌ ਗ੍ਰਾਮ ਜਿਹੜਾ ਉਹ ਪਾਇਆ ਗਿਆ। ਇਸੇ ਤਰ੍ਹਾਂ ਸੋਹਣ ਸਿੰਘ ਸਤਪਾਲ ਸਿੰਘ, ਇਹਨਾਂ ਦਾ ਵੀ ਇਕਵੰਜਾ ਕਿਲੋ ਪੰਜ ਸੌ ਗ੍ਰਾਮ ਪਾਇਆ ਗਿਆ, ਜਿਹੜਾ ਕਿ ਨੌਂ ਸੌ ਗ੍ਰਾਮ ਜਿਹੜਾ ਵਾ ਉਹ ਇੱਕ ਗੱਟੇ ਮਗਰ ਵਾਧੂ ਆ, ਜੇ ਕਿ ਕੁਇੰਟਲ ਦੇ ਮਗਰ ਹੈਗਾ ਵਾ ਇੱਕ ਕੁਇੰਟਲ ਇੱਕ ਕਿਲੋ ਅੱਠ ਸੌ ਗ੍ਰਾਮ। ਇਹ ਬੜੀ ਵੱਡੀ ਲੁੱਟ ਹੋ ਰਹੀ ਆ ਮਹਿਤਪੁਰ ਦੇ ਵਿੱਚ। ਅਸੀਂ ਇਸ ਸੰਬੰਧ ਵਿੱਚ ਸਾਰੀ ਮੰਡੀ ਚੈੱਕ ਕੀਤੀ, ਕੁਝ ਆੜ੍ਹਤੀਏ ਜਿਹੜੇ ਜੋ ਸਹੀ ਵੀ ਪਾਏ ਗਏ, ਉਹ ਜਿਹੜੇ ਆੜ੍ਹਤੀਏ ਛੇ ਆੜ੍ਹਤੀਏ ਸੀ, ਇਹਨਾਂ ਦਾ ਬਹੁਤ ਜਿਹੜਾ ਵੱਧ ਵੇਟ ਪਾਇਆ ਗਿਆ। ਇਹ ਕਿਸਾਨਾਂ ਨਾਲ ਬੜੀ ਵੱਡੀ ਲੁੱਟ ਹੋਈ ਆ। ਇਸੇ ਕਰਕੇ ਹੀ ਅੱਜ ਅਸੀਂ ਨਕੋਦਰ ਐਸਡੀਓ ਸਾਹਿਬ ਨਕੋਦਰ ਨੂੰ ਮਿਲਣ ਆਏ ਸੀਗੇ, ਲੇਕਿਨ ਉਹ ਉਹਨਾਂ ਦੀ ਗੈਰਹਾਜ਼ਰੀ ਵਿੱਚ ਅਸੀਂ ਤਹਿਸੀਲਦਾਰ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ। ਅਸੀਂ ਆਸ ਕਰਦੇ ਹਾਂ ਕਿ ਸਾਡੀ ਜਿਹੜੀ ਇਹ ਮੰਗ ਪੱਤਰ ਜਿਹੜੀ ਆ ਪੂਰੀ ਕਾਰਵਾਈ ਹੋਊਗੀ ਤੇ ਜਿਹੜੇ ਇਹ ਕਿਸਾਨਾਂ ਨੇ ਲੁੱਟ ਕੀਤੀ ਆ ਉਹਨਾਂ ਤੇ ਕਾਨੂੰਨ ਦੇ ਅਨੁਸਾਰ ਜਿਹੜੀ ਆ ਉਹ ਕਾਰਵਾਈ ਹੋਵੇ ਤੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਰੱਦ ਕਰੇ ਤੇ ਜਿਹੜੇ ਕਿਸਾਨਾਂ ਦੀ ਲੁੱਟ ਹੋਈ ਆ ਉਹਨਾਂ ਨੂੰ ਜਿੰਨਾ ਉਹਨਾਂ ਦਾ ਬਕਾਇਆ ਬਣਦਾ ਉਹਨਾਂ ਨੂੰ ਉਹ ਵਾਪਸ ਕਰਨ। ਇਸੇ ਕਰਕੇ ਅਸੀਂ ਅੱਜ ਐਸਡੀਓ ਸਾਹਿਬ ਦੇ ਨੂੰ ਬੇਨਤੀ ਕਰਨ ਵਾਸਤੇ ਆਏ ਸੀ।
ਠੀਕ, ਹਾਂਜੀ ਸਰ। ਸਰ, ਅੱਜ ਕਿਸਾਨ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਤੁਹਾਨੂੰ ਦਿੱਤਾ ਗਿਆ ਹੈਗਾ। ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਆ ਕਿ ਆੜ੍ਹਤੀਆਂ ਵੱਲੋਂ ਜਿਹੜੀ ਹੈਗੀ ਆ ਲੁੱਟ ਖੋਹ ਕੀਤੀ ਜਾ ਰਹੀ ਹੈ, ਇੱਕ ਕਿਸਮ ਦਾ ਤੋਲ ਦੇ ਵਿੱਚ ਜਿਹੜਾ ਵਾਧਾ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਸ ਤਰ੍ਹਾਂ ਵੀ ਸਾਡੇ ਕੋਲ ਨਾ ਭਾਰਤੀ ਕਿਸਾਨ ਯੂਨੀਅਨ ਦੋਆਬਾ ਵਿੰਗ ਦੇ ਕਿਸਾਨ ਹੁਣ ਆਏ ਆ ਸਾਡੇ ਕੋਲ। ਉਹਨਾਂ ਨੇ ਇੱਕ ਲਿਖਤੀ ਮੰਗ ਪੱਤਰ ਦਿੱਤਾ ਜੀ ਤੇ ਉਹਨਾਂ ਨੇ ਆਪ ਵੀ ਜਾ ਕੇ ਮੰਡੀ ਦੇ ਵਿੱਚ ਚੈੱਕ ਕੀਤਾ ਵੀ ਉੱਥੇ ਮਤਲਬ ਜਿਹੜੀ ਜਿਹੜੀ ਥੋੜ੍ਹੀਆਂ ਬਹੁਤੀਆਂ ਕਮੀਆਂ ਆਈਆਂ ਤੋਲਣ ਪਿੱਛੇ, ਉਹਦੇ ਅਸੀਂ ਮੰਗ ਪੱਤਰ ਲੈ ਲਿਆ ਜੀ। ਮੰਗ ਪੱਤਰ ਲਾ ਕੇ ਅਸੀਂ ਆਪਣਾ ਨੰਬਰ ਲਾ ਕੇ ਤੇ ਐਸਡੀਐਮ ਸਾਹਿਬ ਨੂੰ ਭੇਜਤਾ ਜੀ। ਤੇ ਅਸੀਂ ਆਪਣੇ ਹੁਣ ਜਿਹੜੇ ਆ ਮਾਰਕੀਟ ਕਮੇਟੀ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਚੈਕਿੰਗ ਲਈ ਭੇਜਾਂਗੇ ਤੇ ਜੇ ਤਾਂ ਉਹਨਾਂ ਦੇ ਚੈਕਿੰਗ ਦੇ ਵਿੱਚ ਤਰੁੱਟੀਆਂ ਪਾਈਆਂ ਗਈਆਂ ਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ।
ਠੀਕ।